ਸਰ, ਜਿਹੜੇ ਅੱਜ ਬੁਲਟ ਮੋਟਰਸਾਈਕਲ ਜ਼ਬਤ ਕੀਤੇ ਆ, ਕੀ ਮਸਲਾ ਕੀ ਸੀ, ਕੀ ਦਿੱਕਤ ਕੀ ਸੀ?
ਦੇਖੋ, ਮਾਨਯੋਗ ਕਮਿਸ਼ਨਰ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਸੀ ਕਿ ਜਿਹੜੇ ਬੁਲਟ ਮੋਟਰਸਾਈਕਲ ਜਾਂ ਜਿਹੜਾ ਵੀ ਵਹੀਕਲ ਜਿੱਥੇ ਮਕੈਨੀਕਲੀ ਉਹਨੂੰ ਚੇਂਜ ਕੀਤਾ ਗਿਆ ਹੈਗਾ ਔਰ ਟੈਕਨੀਕਲੀ ਜੋ ਸਾਊਂਡ ਤੋਂ ਰਿਲੇਟਡ ਕੋਈ ਵੀ ਇਕਵਿਪਮੈਂਟ ਅਗਰ ਕਿੱਥੇ ਵੀ ਕਿਸੇ ਵੀ ਵਹੀਕਲ 'ਤੇ ਪਾਇਆ ਜਾਂਦਾ ਹੈਗਾ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤਾਂ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਦੋਨੋਂ ਜ਼ੋਨਸ ਤੇ 14 ਥਾਣੇ ਇਨਕਲੂਡਿੰਗ ਟ੍ਰੈਫਿਕ, ਜਿਹੜੇ ਸਾਰੀ ਵਿੰਗ ਨੇ ਅਲੱਗ-ਅਲੱਗ ਥਾਵਾਂ ਤੇ ਸ਼ਹਿਰ 'ਚ 2 ਘੰਟੇ ਪ੍ਰੋਪਰ ਨਾਕੇਬੰਦੀ ਕੀਤੀ ਹੈਗੀ। ਸਾਡਾ ਸਪੈਸ਼ਲ ਮਕਸਦ ਆਹੀ ਸੀ ਕਿ ਜਿਹੜਾ ਇਸ ਤਰੀਕੇ ਦੇ ਜਿਹੜੇ ਵਹੀਕਲਸ ਹੈ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਕਰਨਾ ਹੈਗਾ। ਇਸ ਸੰਬੰਧ ਦੇ ਵਿੱਚ ਪਹਿਲਾਂ ਵੀ ਜਿਹੜਾ ਆਲਰੇਡੀ 144 ਦੇ ਆਰਡਰ ਜਿਹੜੇ ਹੈਗੇ ਐਨਫੋਰਸ ਕੀਤੇ ਜਾ ਚੁੱਕੇ ਹੈਗੇ। ਇਸ ਨੂੰ ਦੇਖਦੇ ਹੋਏ ਸਾਡੀ ਜਿਹੜੀ ਥਾਣੇ ਦੀ ਟੀਮਾਂ ਹੈ, ਟ੍ਰੈਫਿਕ ਵਿੰਗ ਹੈ, ਇਹਨਾਂ ਨੇ ਬੜੀ ਇਫੈਕਟਿਵਨੈਸ ਨਾਲ ਕਾਰਵਾਈ ਕਰਦੇ ਹੋਏ 50 ਕੇ ਕਰੀਬ ਜੋ ਬੁਲਟ ਮੋਟਰਸਾਈਕਲ ਹੈ, ਉਹ ਅਸੀਂ ਜਿਹੜੇ ਹੈਗੇ ਇੰਪਾਊਂਡ ਕੀਤੇ ਹੈਗੇ। ਇਸ ਤੋਂ ਇਲਾਵਾ ਜਿਹੜੇ ਬੰਦੇ ਵੀ, ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਜਿਹੜੇ ਬੰਦੇ ਵੀ ਇਸ ਮੋਡੀਫਿਕੇਸ਼ਨ ਦੇ ਵਿੱਚ ਇਨਵੋਲਵ ਹੈ, ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਸਟ੍ਰਿਕਟ ਲੀਗਲ ਐਕਸ਼ਨ ਅਸੀਂ ਲਵਾਂਗੇ। ਅਸੀਂ ਤੁਹਾਡੇ ਰਾਹੀਂ ਸਾਰੇ ਬੰਦਿਆਂ ਨੂੰ, ਅਸੀਂ ਜਿਹੜੇ ਵੀ ਬੰਦੇ ਸ਼ਹਿਰ ਦੇ ਬੰਦੇ ਹੈਗੇ, ਜਿਹੜੇ ਵੀ ਮਕੈਨਿਕ ਹੈਗੇ, ਉਹਨਾਂ ਨੂੰ ਅਸੀਂ ਇਨਫੋਰਮ ਕਰਨਾ ਚਾਹੁੰਦੇ ਹਾਂ ਕਿ there is a strict compliance ਜਿਹੜੀ ਹੈਗੀ 144 ਦੇ ਆਰਡਰ ਦੀ ਹੋਏਗੀ। ਕੋਈ ਵੀ ਬੰਦਾ ਅਗਰ ਪਾਇਆ ਜਾਂਦਾ ਹੈ ਜੋ ਬੁਲਟ ਦੇ ਜਾਂ ਉਹ ਕੋਈ ਵਹੀਕਲਸ ਹੈਗਾ ਜਿੱਥੇ ਇਲੀਗਲ ਅਨੋਇੰਗ ਜਿਹੜੀ ਸਾਊਂਡ ਕਰਨ ਵਾਲੇ ਜਿਹੜੇ ਇਕਵਿਪਮੈਂਟ ਹੈ ਜਾਂ ਕੋਈ ਟੈਕਨੀਕਲ ਮੋਡੀਫਿਕੇਸ਼ਨ ਕਰਦਾ ਹੈ, ਤਾਂ ਉਹਦੇ 'ਚ ਅਸੀਂ ਸਟ੍ਰਿਕਟ ਲੀਗਲ ਐਕਸ਼ਨ ਲਵਾਂਗੇ ਔਰ ਜਿੱਥੇ ਵੀ ਸਾਡੀ ਇਹ ਕਾਰਵਾਈ ਅੱਗੇ ਵੀ ਜਿਹੜੇ ਜਾਰੀ ਰਹੇਗੀ।
ਸਰ, ਕਾਰਵਾਈ ਦੀ ਗੱਲ ਕਰੀਏ, ਅਕਸਰ ਕੁਝ ਸਮੇਂ ਪਹਿਲੇ ਕਮਿਸ਼ਨਰੇਟ ਵੱਲੋਂ ਕਾਰਵਾਈ ਵੀ ਕੀਤੀ ਗਈ ਸੀ ਪਹਿਲੇ ਬੁਲਟ ਮੋਟਰਸਾਈਕਲ, ਪਰ ਫਿਰ ਉਹੀ ਹਾਲਾਤ ਸਾਹਮਣੇ ਆਉਂਦੇ ਆ।
ਦੇਖੋ, ਇਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਲਗਭਗ 50 ਦੇ ਕਰੀਬ ਅਸੀਂ ਉਸੀ ਜਿਹੜੇ ਤੁਸੀਂ ਕਹਿ ਰਹੇ ਹੋ, ਉਸੀ ਸੀਰੀਜ਼ ਦੇ ਵਿੱਚ ਅਸੀਂ ਲਗਭਗ 50 ਦੇ ਲਗਭਗ ਮੋਟਰਸਾਈਕਲ ਹੈ ਜਿਹੜਾ ਇੰਪਾਊਂਡ ਕੀਤੇ ਹੈਗੇ।
ਜੀ ਸਰ।
ਹੁਣ ਡੇਲੀ ਇਹ ਕਾਰਵਾਈ ਜਾਰੀ ਰਹੇਗੀ ਉਦੋਂ ਤੱਕ।
ਸਰ, ਕੋਈ FIR ਵੀ ਲਾਂਚ ਹੋਈ ਹੈ ਤੇ?
ਤੇ ਇਹਦੇ 'ਚ ਅਸੀਂ ਜਿਹੜਾ ਹੈਗਾ ਇੰਪਾਊਂਡੇਸ਼ਨ ਅਸੀਂ ਕਰ ਰਹੇ ਹੈਗੇ। ਬਾਕੀ ਜਿਹੜਾ ਜੋ ਵੀ ਇਸ ਤੇ ਧਿਆਨ ਆਏਗਾ, ਉਸ ਹਿਸਾਬ ਨਾਲ ਅਸੀਂ ਅੱਗੇ ਫਰਦਰ ਕਾਰਵਾਈ ਕਰਾਂਗੇ।
ਸਰ, ਤੁਸੀਂ ਕਿਹਾ ਪਲੱਸ 50 ਮੋਟਰਸਾਈਕਲ ਆਪਾਂ ਬੌਂਡ ਕੀਤੇ ਜ਼ੋਨ 1, ਜ਼ੋਨ 2।
ਜੀ।
ਦੋਨਾਂ ਦਾ ਆਪਰੇਸ਼ਨ ਸਾਂਝਾ ਸੀਗਾ?
ਜੀ।
ਜ਼ੋਨ 1 ਚ ਕਿੰਨੇ ਕੀਤੇ ਗਏ, ਜ਼ੋਨ 2 ਚ ਕਿੰਨੇ ਕੀਤੇ?
ਨਹੀਂ, ਦੇਖੋ, ਦੋਨੋਂ ਮੇ ਕਲੱਬਿੰਗ ਕਰਕੇ ਜਿਹੜੇ ਹੈਗੇ 50 ਦੇ ਲਗਭਗ ਮੋਟਰਸਾਈਕਲ ਜਿਹੜੇ ਹੈਗੇ ਇੰਪਾਊਂਡ।
ਸਰ, ਜਿਹੜੇ ਕੁਝ ਬੁਲਟ ਪਟਾਕੇ ਵਗੈਰਾ ਮਾਰਦੇ ਹੈਗੇ ਨੇ, ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਉਹੀ ਤਾਂ ਹੈ ਨਾ ਸਪੈਸੀਫਿਕਲੀ ਜਿਹੜੇ ਤੁਹਾਨੂੰ ਮੈਂ ਉਹੀ ਤਾਂ ਦੱਸ ਰਿਹਾ ਕਿ ਜਿਹੜੇ ਅਸੀਂ ਜਿਹੜੇ ਵੀ ਰਾਉਂਡ ਅਪ ਜਿਹੜੇ ਇੰਪਾਊਂਡ ਜਿਹੜੇ ਵਹੀਕਲ ਕੀਤੇ ਹੈ, ਉਹ ਸਾਰੇ ਉਹੀ ਵਹੀਕਲ ਹੈਗੇ ਜਿਨ੍ਹਾਂ ਦੇ ਥਰੂ ਜਿਹੜਾ ਹੈਗਾ ਜਿਹੜੀ ਬਹੁਤ ਹੀ ਜ਼ਿਆਦਾ ਤੇਜ਼ ਸਾਊਂਡ ਆਉਂਦੀ ਹੈ, ਜੋ ਕਿ ਇਨ ਜਨਰਲ ਪਬਲਿਕ ਨੂੰ ਬਹੁਤ ਜ਼ਿਆਦਾ ਅਨੋਏ ਕਰਦੇ ਹੈ।
ਸਰ, ਅਕਸਰ ਦੇਖਿਆ ਜਾਂਦਾ ਬੁਲਟ ਪਟਾਕੇ ਜਿਹੜੇ ਮਾਰਦੇ ਆ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਕਈ ਸਿਫਾਰਸ਼ ਲੋਕ ਇਹ ਸਿਫਾਰਸ਼ੀ ਵੀ ਆਉਂਦੇ।
ਨਹੀਂ, ਦੇਖੋ ਅੱਜ ਦੇਖੋ ਦੇਖੋ ਅਸੀਂ ਦੇਖੋ, ਇਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਅਵੇਅਰਨੈਸ ਜਿਹੜਾ ਪ੍ਰੋਗਰਾਮ ਉਹ ਵੀ ਚਲਾਵਾਂਗੇ।
ਹੁਣ ਅੱਜ ਵੀ ਪੇਰੈਂਟਸ ਆਏ ਆ ਕਈਆਂ ਦੇ, ਉਹਨਾਂ ਨੂੰ ਦਿੱਤਾ ਜਾਏਗਾ ਵਾਪਸ? ਜੀ।
ਅਸੀਂ ਜਿਹੜਾ ਹੈਗਾ ਪੇਰੈਂਟਸ ਨੇ ਵੀ ਅਸੀਂ ਇਨਫੋਰਮ ਕਰਾਂਗੇ ਕਿ ਬਈ ਅਗਰ ਇਹਦੇ 'ਚ ਬੜਾ ਸਟ੍ਰਿਕਟ ਹੈਗਾ, ਅਗਰ ਕੋਈ ਬੁਲਟ ਵਾਲਾ ਮੋਟਰਸਾਈਕਲ ਹੈ, ਉਹ ਸਿਰਫ ਔਰ ਸਿਰਫ ਉਹਨੂੰ ਇੰਪਾਊਂਡ ਹੋਵੇਗਾ ਔਰ ਜਿਹੜੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਅਸੀਂ ਜਾਰੀ ਰੱਖਾਂਗੇ।
ਜੀ। ਜੀ। ਜੀ
ਇਹਨਾਂ ਨੂੰ ਮੌਕਾ ਦਿੱਤਾ ਜਾਏ, ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ ਜਾਂ ਨਹੀਂ?
ਦੇਖੋ ਦੇਖੋ ਜੋ ਇੰਪਾਊਂਡ ਹੋ ਗਏ ਉਹ ਇੰਪਾਊਂਡ ਹੋਣਗੇ। ਇਹਨਾਂ ਦਾ ਜਿਹੜਾ ਸਾਇਲੈਂਸਰ ਨਿਕਾਲ ਕੇ ਉਹ ਆਪਣਾ ਜਿਹੜੇ ਹੈਗੀ ਜਿਹੜਾ ਕੰਸਰਨਡ ਜਿਹੜੀ ਡਿਊ ਪ੍ਰੋਸੈਸ ਨਾਲ ਵਹੀਕਲ ਹੈ ਲੈ ਸਕਦੇ ਹੈਗੇ, ਬਟ
ਜੀ।
सर, जो आज
ਅਸੀਂ ਇਸ ਸਾਇਲੈਂਸਰ ਨਾਲ ਵਹੀਕਲ ਕੰਟੀਨਿਊ ਨਹੀਂ ਕਰਨ ਦੇਣਾ।
ਕਿਹਦੇ ਤੁਸੀਂ ਹੁਣ ਚੱਕ ਕੇ ਲੈ ਕੇ ਆਏ, ਵਿੱਚ ਨੂੰ ਆਏ ਆ, ਕਿਤੇ ਨਹੀਂ ਲੱਗੇ, ਉਹਨਾਂ ਦਾ ਕੀ ਕਰੋਗੇ ਤੁਸੀਂ? ਛੱਡੋਗੇ ਉਹਨਾਂ ਨੂੰ?
ਕਿਹੜਾ?
ਕਿਹਦੇ ਵਿੱਚ ਨਹੀਂ ਪਟਾਕੇ ਲੱਗੇ?
ਨਹੀਂ ਨਹੀਂ, ਨਹੀਂ, ਅਸੀਂ ਉਹੀ ਵਹੀਕਲ ਇੰਪਾਊਂਡ ਕੀਤੇ ਹੈਗੇ ਜੋ ਮੋਡੀਫਾਈਡ ਹੈਗੇ। ਉਸ ਤੋਂ ਇਲਾਵਾ ਅਸੀਂ ਲਗਭਗ 250 ਦੇ ਕਰੀਬ ਜਿਹੜੇ ਬੁਲੇਟਸ ਹੈਗੇ ਉਹਨਾਂ ਦੀ ਚੈਕਿੰਗ ਕੀਤੀ ਹੈ। ਉਹਦੇ ਚ ਜਿਹੜੇ ਲਗਭਗ 50 ਦੇ ਲਗਭਗ ਹੈ ਜੋ ਫਾਲਟੀ ਪਾਏ ਗਏ, ਅਸੀਂ ਉਹਨਾਂ ਨੂੰ ਹੀ ਇੰਪਾਊਂਡ ਕੀਤਾ, ਬਾਕੀਆਂ ਦੇ ਖਿਲਾਫ ਕੋਈ ਕੰਮ
सर, जो आज स्पेशल ड्राइव ये चलाई गई है, आने वाले टाइम में यही चलेगी?
ਨਹੀਂ, ਕੰਟੀਨਿਊ ਰਹੇਗੀ।
ਬਸ।